ਜਿੱਥੋਂ ਗੁਣ ਮਿਲਿਆ ਹੋਵੇ ਨਾ ਕਦੇ ਜੀਵਨ 'ਚ, ਆਪਦੇ ਇਸ ਇਨਸਾਨੀ ਜਾਮੇ ਦੇ ਵਿੱਚ, ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਇਸ ਜੀਵਨ ਦੇ ਵਿੱਚ ਆਪਦੇ ਹੱਥ 'ਚ ਕੋਈ ਇੱਕ ਕਲਾ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਡੇ, ਕੋਈ ਵੀ ਇੱਕ ਕੰਮ। ਵੈਸੇ ਉਹਨੂੰ ਭਾਸ਼ਾ ਦੇ ਵਿੱਚ ਦੂਸਰੀ 'ਚ ਬੋਲ ਦਿੰਦੇ ਆ ਕਿ ਹਰ ਫਨ ਮੌਲਾ, ਹਰ ਫਨ ਮੌਲਾ, ਕਿ ਇਹਦੇ ਵਿੱਚ ਹਰ ਇੱਕ ਕਲਾ ਹੈ। ਕਹਿੰਦੇ ਮਹਾਰਾਜ ਮੇਰਾ ਜਿਹੜਾ ਜੀਵਨ ਹੈ ਇਹਨੂੰ ਵਿਸਥਾਰ ਨਾਲ ਦਿਓ ਵੀ ਹਰ ਫਨ ਮੌਲਾ ਕਿਵੇਂ ਬਣਿਆ ਜਾਵੇ। ਤੁਹਾਡੇ ਜੀਵਨ ਵਿੱਚ ਤੁਹਾਡੇ ਕਿਸ ਤਰ੍ਹਾਂ ਦਾ ਸਮਾਂ, ਕਿਸ ਤਰ੍ਹਾਂ ਦੀ ਸਥਿਤੀ ਆਵੇ ਤੁਹਾਨੂੰ ਪਤਾ ਨਹੀਂ, ਪਰ ਤੁਹਾਡੇ ਹੱਥ ਵਿੱਚ ਇੱਕ ਨਾ ਇੱਕ ਕਲਾ ਜ਼ਰੂਰ ਹੋਣੀ ਚਾਹੀਦੀ ਹੈ। ਕਹਿੰਦੇ ਮਹਾਰਾਜ ਸਮਝ ਨਹੀਂ ਲੱਗੀ। ਸੰਤ ਤਾਂ ਫਿਰ ਸਤਸੰਗ ਹੀ ਕਰ ਸਕਦੇ ਸੀ। ਇੱਕ ਵਾਰ ਇੱਕ ਰਾਜਾ ਸੀ ਔਰ ਰਾਜੇ ਕੋਲੇ ਬੜਾ ਹੀ ਕੁਝ ਸੀਗਾ। ਇੱਕ ਵਾਰੀ ਆਵਾਜ਼ ਦਿਓ, ਜੈ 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 ਜੈ। ਜੇ ਇਹ ਗੱਲ ਤੁਸੀਂ ਸੁਣੋਗੇ ਜਿਹੜੇ ਲਾਈਵ ਬੈਠੇ ਹੋ ਤੁਸੀਂ ਵੀ, ਜਿਹਨੂੰ ਜਿਹਨੂੰ ਚੰਗੀ ਲੱਗੀ ਅੱਗੇ ਭੇਜ ਜ਼ਰੂਰ ਦਿਓ ਇਹ ਵਾਲੀ ਗੱਲ। ਜੈ ਜੈ, ਸਿੱਧੇ ਹੱਥ ਉਠਾਓ, ਜੈ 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 ਜੈ। ਇੱਕ ਵਾਰ ਇੱਕ ਰਾਜਾ ਸੀ ਤੇ ਰਾਜਾ ਬਹੁਤ ਬਲਵਾਨ ਬਲਸ਼ਾਲੀ ਰਾਜਾ, ਉਹਦੇ ਕਿਸੇ ਚੀਜ਼ ਦੀ ਉਹਦੇ ਕੋਲ ਕੋਈ ਕਮੀ ਨਹੀਂ ਸੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਰਾਜੇ ਨੂੰ ਇਸ ਗੱਲ ਦਾ ਫਿਕਰ ਸੀ ਵੀ ਮੇਰੇ ਕੋਲੇ ਤਾਂ ਚਾਰ ਰਾਜ ਪਾਠ ਹੈ, ਪਰ ਮੇਰੀ ਔਲਾਦ ਕੀ ਕਰੂਗੀ, ਮੇਰੀ ਔਲਾਦ ਕੀ ਕਰੂਗੀ? ਜਿਸ ਘਰ ਦੇ ਵਿੱਚ ਚਾਰ ਪੈਸੇ ਜ਼ਿਆਦਾ ਆ ਜਾਂਦੇ ਐ, ਬੰਦੇ ਬੇਫਿਕਰ ਹੋ ਜਾਂਦੇ ਐ। ਜੈ ਜੈ, ਆਵਾਜ਼ ਪਾਗਲਾਂ ਵਾਲੀ ਦਿਓ ਮੇਰਾ ਬੇਟਾ, ਜੈ ਜੈ, ਕਿਉਂਕਿ ਪਾਗਲ ਦੋ ਬਹੁਤ ਹੁੰਦੇ ਆ, ਫਿਰ ਇੱਥੇ ਤਾਂ ਬੜੇ ਆ ਆਪਾਂ, ਹੈ ਨਾ। ਰਾਜੇ ਕੋਲੇ ਚਾਰ ਰਾਜ ਪਾਟ, ਪਰ ਉਹਨੂੰ ਫਿਕਰ ਸੀ ਕਿਉਂਕਿ ਜਿਹਦੇ ਘਰੇ ਜ਼ਿਆਦਾ ਪੈਸਾ ਹੁੰਦਾ ਹੈ ਨਾ, ਉਹਨਾਂ ਦੇ ਘਰੇ ਜਿਹੜੀ ਔਲਾਦ, ਛੋਟੀ ਔਲਾਦ ਹੁੰਦੀ ਹੈ, ਉਹਨੂੰ ਬੇਫਿਕਰੀ ਹੁੰਦੀ ਹੈ, ਪਰ ਵੱਡਿਆਂ ਨੂੰ ਫਿਕਰ ਜ਼ਰੂਰ ਹੁੰਦਾ ਉਹਦਾ। ਇੱਕ ਵਾਰ ਰਾਜਾ ਆਪਦੇ ਗੁਰੂ ਕੋਲੇ ਗਿਆ, ਕਹਿੰਦੇ ਮਹਾਰਾਜ ਗੁਰੂਵਰ ਐਸੀ ਕਿਰਪਾ ਕਰੋ, ਮੇਰੇ ਕੋ ਬਤਾਓ ਕਿ ਮੈਂ ਤਾਂ ਜਦੋਂ ਤੱਕ ਹੈਗਾ ਠੀਕ ਹੈ, ਮੇਰੀ ਔਲਾਦ ਕੱਲ ਨੂੰ ਕੀ ਕਰੂਗੀ? ਕਹਿੰਦੇ ਰਾਜਨ ਤੇਰੇ ਬੱਚੇ ਦੇ ਹੱਥ ਵਿੱਚ ਕੋਈ ਨਾ ਕੋਈ ਕਲਾ ਜ਼ਰੂਰ ਹੋਣੀ ਚਾਹੀਦੀ ਹੈ।
ਤੇਰੇ ਬੱਚੇ ਦੇ ਹੱਥ ਵਿੱਚ ਕੋਈ ਨਾ ਕੋਈ ਕਲਾ ਜ਼ਰੂਰ ਹੋਣੀ ਚਾਹੀਦੀ। ਕਹਿੰਦੇ ਮਹਾਰਾਜ ਹੁਣ ਰਾਜੇ ਦਾ ਤਾਂ ਫਿਰ ਬੇਟਾ ਰਾਜ ਹੀ ਕਰੂਗਾ ਨਾ। ਹੁਣ ਕਰਿਆਨੇ ਵਾਲਾ ਆਪਦੇ ਬੇਟੇ ਨੂੰ ਬਿਠਾ ਲੈਂਦਾ, ਕਰਿਆਨੇ ਦਾ ਕੰਮ ਚੱਲਦਾ ਪਿਆ। ਇਸ ਤਰ੍ਹਾਂ ਹੀ ਚੱਲਦਾ ਨਾ ਇੱਥੇ, ਵਕੀਲ ਦਾ ਬੇਟਾ ਵਕੀਲ ਬਣ ਜਾਂਦਾ, ਕਰਿਆਨੇ ਵਾਲੇ ਦਾ ਕਰਿਆਨੇ ਵਾਲ, ਜਿਹੜੇ ਰਾਜਨੀਤੀ ਪੋਲਿਟਿਕਸ ਹੈ ਉਹ ਇਸ ਤਰ੍ਹਾਂ ਚੱਲ ਪੈਂਦੀ ਹੈ ਲੜੀ। ਕਹਿੰਦੇ ਜੀ ਇਹ ਤਾਂ ਰਾਜ ਕਰੂਗਾ। ਕਹਿੰਦੇ ਬੇਟਾ ਆ ਤੁਸੀਂ ਤਾਂ ਮੈਨੂੰ ਇਹ ਪੁੱਛਿਆ ਸੀ ਕਿ ਇਹਦਾ ਹੱਲ ਕੀ ਹੈ। ਕਹਿੰਦੇ ਮਹਾਰਾਜ ਠੀਕ ਹੈ, ਮੈਂ ਮੇਰੇ ਬੇਟੇ ਨੂੰ ਇਹ ਕਹਿਣਾ ਵੀ ਕੱਲ ਤੋਂ ਜੋ ਵੀ ਇਸ ਰਾਜ ਦਰਬਾਰ ਦੇ ਵਿੱਚ ਆਵੇ, ਜੋ ਵੀ ਕੋਈ ਪਹਿਲਾ ਇਸ ਨਗਰ ਦੇ ਵਿੱਚ ਕਾਰੋਬਾਰ ਕਰਨ ਵਾਲਾ ਆਵੇ, ਤੁਸੀਂ ਉਹਨੂੰ ਪਕੜ ਕੇ ਰਾਜ ਦਰਬਾਰ 'ਚ ਲਿਆਇਓ। ਰਾਜੇ ਦੇ ਨਗਰ ਦੇ ਵਿੱਚ ਸਵੇਰੇ ਗਲੀਚੇ ਵੇਚਣ ਵਾਲਾ ਆ ਗਿਆ। ਗਲੀਚੇ ਸਮਝਦੇ ਹੋ ਨਾ, ਜਿਹੜੇ ਥੱਲੇ ਵਿਛਦੇ ਆ, ਬੜੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਗਲੀਚੇ ਵੇਚਣ ਵਾਲਾ ਆ ਗਿਆ। ਉਸ ਵੇਲੇ ਰਾਜ ਦਰਬਾਰਾਂ 'ਚ ਜ਼ਿਆਦਾ ਗਲੀਚੇ ਵਿਛਦੇ ਸੀ, ਹੁਣ ਲੋਕ ਘਰਾਂ 'ਚ ਵਿਛਾਉਂਦੇ ਆ। ਉਹ ਗਲੀਚੇ ਵੇਚਣ ਵਾਲਾ ਆ ਗਿਆ, ਗਲੀਚਾ ਵੇਚੇ ਵਿਚਾਰਾ, ਤੇ ਜਦੋਂ ਪਤਾ ਲੱਗਿਆ ਵੀ ਇਹ ਬੰਦਾ ਨਵਾਂ ਹੈ ਤੇ ਉਹਨੇ ਹੱਥ ਜੋੜ ਕੇ ਮਾਫੀ ਮੰਗੀ। ਗਲੀਚੇ ਵਿਚਾਰੇ ਦੇ ਇੱਧਰ ਟੰਗੇ ਵੇ ਸੀਗੇ, ਉਹ ਗਲੀਚੇ ਛੱਡਤੇ। ਕਹਿੰਦਾ ਜੀ ਗਲੀਚੇ ਲੈ ਜਾਓ, ਮੈਨੂੰ ਰਾਜੇ ਕੋਲ ਨਾ ਲੈ ਕੇ ਜਾਇਓ, ਮੈਂ ਕੋਈ ਗੁਨਾਹ ਨਹੀਂ ਕੀਤਾਗਾ, ਮੇਰੀ ਕੋਈ ਗਲਤੀ ਨਹੀਂ ਗੀ, ਮੈਂ ਨਹੀਂ ਜਾਣਾਗਾ। ਉਹ ਕਹਿੰਦੇ ਨਹੀਂ, ਰਾਜ ਸਾਹਿਬ ਦਾ ਜਿਹੜਾ ਰਾਜਾ ਜੀ ਦਾ ਹੁਕਮ ਹੈ ਕਿ ਤੈਨੂੰ ਪਕੜ ਕੇ ਲੈ ਕੇ ਜਾਣਾ, ਔਰ ਪਕੜ ਕੇ ਇਹਨੂੰ ਲੈ ਗਏ। ਉਹ ਰਾਜ ਮਹਿਲ ਦੇ ਗੇਟ ਦੇ ਬਾਹਰ ਵੀ ਖੜਾ ਕਰੇ ਵਾਰੀ ਵਾਰੀ, ਜਿਵੇਂ ਅੱਜ ਦੀਆਂ ਗੱਲਾਂ ਹੈ ਨਾ ਵੀ ਕੁਝ ਲੈ ਦੇ ਕੇ ਕਰ ਲੈਂਦੇ ਆ, ਉਦੋਂ ਵੀ ਐਂ ਕਹਿੰਦੇ ਸੀ ਜੋ ਤੁਹਾਨੂੰ ਚੰਗਾ ਲੱਗਦਾ ਕਰ ਦਿਓ। ਕਹਿੰਦੇ ਮੈਨੂੰ ਛੱਡ ਦਿਓ ਇੱਕ ਵਾਰੀ। ਪਰ ਉਹ ਪੱਕੇ ਸੀ ਵੀ ਜੇ ਤੈਨੂੰ ਛੱਡਦਾ, ਕਹਿੰਦੇ ਰਾਜਾ ਸਾਡਾ ਸਿਰ ਕਲਮ ਕਰਾ ਦਊਗਾ, ਸਾਨੂੰ ਤਾਂ ਪਕੜ ਕੇ ਲੈ ਕੇ ਜਾਣਾ ਪਊਗਾ। ਆਖਰ ਰੋਂਦਾ ਕਰਲਾਉਂਦਾ ਵਿਚਾਰਾ ਨੂੰ ਪਕੜ ਕੇ ਦਰਬਾਰ 'ਚ ਲੈ ਗਏ। ਰਾਜ ਦਰਬਾਰ ਲੱਗਿਆ, ਰਾਜਾ ਜੀ ਬੈਠੇ ਐ, ਪੁੱਛਦੇ ਆ ਵੀ ਕੌਣ ਹੈ ਇਹ? ਕਹਿੰਦੇ ਮਹਾਰਾਜ ਤੁਸੀਂ ਕਿਹਾ ਸੀ ਨਗਰ ਵਿੱਚ ਜਿਹੜਾ ਪਹਿਲਾ ਕੋਈ ਨਵਾਂ ਕਾਰੋਬਾਰ ਕਰਨ ਵਾਲਾ ਆਵੇ ਉਹਨੂੰ ਪਕੜ ਲਿਆਇਓ, ਇਹ ਨਵਾਂ ਕਾਰੋਬਾਰ ਕਰਨ ਵਾਲਾ ਪਹਿਲਾ ਬੰਦਾ ਆਇਆ, ਗਲੀਚੇ ਵੇਚਦਾ ਜੀ। ਕਹਿੰਦੇ ਅੱਛਾ। ਰਾਜਾ ਸੋਚਣ ਲੱਗ ਗਿਆ। ਹੁਣ ਹੁਕਮ ਗੁਰੂ ਵਰਦਾ ਸੀ, ਉਹਦੇ ਗੁਰੂਆਂ ਦਾ ਹੁਕਮ ਸੀ। ਗੁਰੂ ਤੁਹਾਨੂੰ ਗੱਲ ਕਹਿ ਦੇਣਗੇ, ਉਹਦਾ ਰਿਜ਼ਲਟ ਤੁਹਾਨੂੰ 2 ਸਾਲ 5 ਸਾਲ ਬਾਅਦ ਮਿਲੂਗਾ, ਪਰ ਮਿਲੂਗਾ ਜ਼ਰੂਰ। ਜਿਵੇਂ ਬੀਜ ਬੀਜ ਦਿੰਦੇ ਹੋ, ਅੱਜ ਕੱਲ੍ਹ ਦਾ ਤਾਂ ਲੋਕ ਐਸੇ ਹੀ ਹੈ ਵੀ ਬੀਜ ਬੀਜਿਆ ਤੇ ਨਾਲ ਦੀ ਨਾਲ ਫਲ ਕਿਉਂ ਨਹੀਂ ਲੱਗੇ। ਅੰਬ ਦਾ ਬੂਟਾ ਬੀਜਿਆ ਤੇ ਨਾਲ ਦੀ ਨਾਲ ਜੇ ਤੀਜੇ ਦਿਨ ਜਾ ਕੇ ਖੜੇ ਵੇਖਦੇ ਆ ਚੱਕ ਕੇ ਵੀ ਅੰਬ ਲੱਗੇ ਨਹੀਂ ਗੇ। ਸਬਰ ਤੇ ਸੰਤੋਖ ਜ਼ਿੰਦਗੀ 'ਚ ਰੱਖੋਗੇ ਤਾਂ ਤਰੱਕੀ ਕਰ ਲਓਗੇ। ਜੈ ਜੈ। ਉਹਨੇ ਹੱਥ ਜੋੜ ਕੇ ਰਾਜਾ ਸਾਹਿਬ ਹੁਕਮ। ਰਾਜਾ ਸਾਹਿਬ ਕਹਿਣ, ਰਾਜਾ ਕਹੇ ਵੀ ਭਾਈ ਉੱਪਰ ਸਿਰ ਚੱਕ। ਨਹੀਂ ਮਹਾਰਾਜ ਮੈਂ ਕੋਈ ਗਲਤੀ ਕੀਤੀ ਨਹੀਂ ਗੀ। ਉਹ ਕਹਿੰਦੇ ਸਿਰ ਉੱਪਰ ਚੱਕ। ਉਹ ਫੇਰ ਹੱਥ ਜੋੜ ਕੇ ਕਰੇ ਮਹਾਰਾਜ ਮੈਂ ਕੋਈ ਗਲਤੀ ਕੀਤੀ ਨਹੀਂ ਗੀ। ਤੀਸਰੀ ਵਾਰੀ ਰਾਜੇ ਨੇ ਕਿਹਾ ਤੇਰਾ ਸਿਰ ਕਲਮ ਕਰਾ ਦੇਣਾ, ਸਿਰ ਤਾਂ ਚੱਕ।
ਸਿਰ ਨੀਵਾਂ ਕਰਕੇ ਕਹਿੰਦਾ, ਜੀ ਜੇ ਮੈਂ ਤਾਂਹ ਚੱਕ ਲੂੰਗਾ ਫਿਰ ਮੈਨੂੰ ਛੱਡ ਦੋਗੇ? ਕਹਿੰਦੇ ਜ਼ਰੂਰ ਛੱਡ ਦਾਂਗੇ। ਸਿਰ ਤਾਂਹ ਚੱਕ ਲਿਆ, ਮੁਸਕਰਾਉਣ ਲੱਗ ਗਿਆ। ਹਾਂਜੀ ਹੁਕਮ ਕਰੋ। ਕਹਿੰਦਾ ਕੀ ਕੰਮ ਕਰਦਾ? ਕਹਿੰਦਾ ਜੀ ਮੈਂ ਗਲੀਚੇ ਵੇਚਣਾ। ਕਿੱਥੋਂ ਲੈ ਕੇ ਆਉਣਾ? ਜੀ ਮੈਂ ਆਪ ਬਣਾਉਣਾ। ਲਿਆਓ ਵਿਖਾਓ ਵੀ ਇਹਦੇ ਗਲੀਚੇ। ਉਹਦੇ ਗਲੀਚੇ ਦਰਬਾਰ ਦੇ ਵਿੱਚ ਅੱਗੇ ਰਾਜੇ ਦੇ ਅੱਗੇ ਵਿਛਾ ਕੇ ਵਿਖਾਏ ਗਏ ਵੀ ਆ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਰਾਜੇ ਸਾਹਿਬ ਨੂੰ ਬੜਾ, ਰਾਜਾ ਕਹਿ ਰਿਹਾ ਜੀ ਬੜਾ ਅੱਛੇ ਗਲੀਚੇ ਬਣਾਉਂਦਾ ਹੈ। ਚਲੋ ਸੁਣ ਫਿਰ, ਅੱਜ ਤੋਂ ਬਾਅਦ ਤੂੰ ਕਿਤੇ ਦੂਰ ਦੂਰ ਭੱਜ ਭੱਜ ਕੇ ਜਾ ਕੇ ਗਲੀਚੇ ਨਹੀਂ ਵੇਚਣੇ। ਅੱਜ ਤੋਂ ਬਾਅਦ ਤੂੰ ਰਾਜ ਦਰਬਾਰ ਵਾਸਤੇ ਗਲੀਚੇ ਬਣਾਏਗਾ। ਜਿੰਨੀਆਂ ਵੀ ਤੈਨੂੰ ਕੋਈ ਔਜ਼ਾਰ ਚਾਹੀਦੀ ਹੈ, ਸਾਰੇ ਔਜ਼ਾਰ ਤੈਨੂੰ ਇਸੇ ਰਾਜ ਦਰਬਾਰ ਦੇ ਵਿੱਚੋਂ ਦਿੱਤੇ ਜਾਣਗੇ। ਰਾਜੇ ਦੇ ਮੁਤਾਬਿਕ ਉਹਨੂੰ ਔਜ਼ਾਰ ਦਿੱਤੇ ਗਏ। ਇੱਕ ਕਮਰਾ ਵੱਖਰਾ ਵੱਡਾ ਸਾਰਾ ਬਣਾ ਕੇ ਦਿੱਤਾ ਗਿਆ, ਸਾਰੇ ਧਾਗੇ ਲੈ ਕੇ ਦਿੱਤੇ ਗਏ ਰੰਗ ਬਰੰਗੇ। ਉਹਨੂੰ ਰੰਗ ਬਰੰਗੇ ਧਾਗਿਆਂ ਦੇ ਨਾਲ ਉਹ ਗਲੀਚੇ ਬਣਾਉਣ ਲੱਗ ਪਿਆ। ਹੁਣ ਗਲੀਚੇ ਦੋ ਬਣਾਏ ਤੇ ਤੀਸਰੇ ਦਿਨ ਰਾਜੇ ਨੇ ਫੇਰ ਦਰਬਾਰ ਵਿੱਚ ਬੁਲਾ ਲਿਆ। ਉਹ ਕਹਿੰਦਾ ਜੀ ਹੁਣ ਮੇਰੇ ਤੋਂ ਕਿਹੜੀ ਗਲਤੀ ਹੋ ਗਈ? ਆ ਕੇ ਕਹਿੰਦਾ ਮਹਾਰਾਜ ਹੁਕਮ, ਰਾਜਾ ਜੀ ਹੁਕਮ। ਕਹਿੰਦੇ ਭਾਈ ਗੱਲ ਇੰਨੀ ਹੈ, ਤੇਰਾ ਸਾਰਾ ਕੰਮ ਚੱਲ ਰਿਹਾ, ਤੇਰੇ ਗਲੀਚੇ ਬਣੇ ਦੋ ਵੇਖ ਲਏ, ਸਾਨੂੰ ਬੜੇ ਪਸੰਦ ਆਏ ਆ। ਹੁਣ ਤੂੰ ਇੱਕ ਕੰਮ ਕਰ, ਸਾਡੇ ਬੇਟੇ ਨੂੰ ਗਲੀਚੇ ਬਣਾਉਣੇ ਸਿਖਾ ਦਿਓ। ਹੱਥ ਜੋੜ ਕੇ ਖੜਾ ਹੋ ਗਿਆ, ਮਹਾਰਾਜ ਤੁਸੀਂ ਰਾਜੇ ਤੇ ਤੁਹਾਡਾ ਬੇਟਾ ਗਲੀਚੇ ਬਣਾਵੇ, ਕੋਈ ਹੋਰ ਮੇਰੇ ਤੋਂ ਗਲਤੀ ਹੋ ਗਈ, ਮਾਫ ਕਰੋ। ਕਿਉਂਕਿ ਉਹ ਡਰ ਰਿਹਾ ਸੀ ਵੀ ਜੇ, ਕਿਉਂਕਿ ਜਦੋਂ ਵੀ ਗੁਰੂ ਹੁੰਦਾ ਨਾ ਜਿਹੜਾ, ਗੁਰੂ ਨੂੰ ਗੁਰੂ ਦੀ ਪਦਵੀ ਤੇ ਰੱਖਿਆ ਕਰੋ। ਅੱਜ ਕੱਲ੍ਹ ਦੇ ਤਾਂ ਗੁਰੂ ਨੂੰ ਲੋਕ ਸਲਾਹ ਦਿੰਦੇ ਐ, ਪਤਾ ਨਹੀਂ ਕਿਹੜੀ ਕਿਹੜੀ ਦੇ ਦਿੰਦੇ ਆ, ਬੈਠੇ ਬੈਠੇ ਮਿੰਟ ਮਾਰਦੇ ਐ, ਐਸੀ ਗੱਲ ਕਹਿੰਦੇ ਆ ਜਿਹੜੀ ਰਾਧੇ ਰਾਧੇ ਹੈ ਨਾ। ਸਮਝਦਾਰ ਹੋ ਤੁਸੀਂ, ਬਾਕੀ ਅੱਜ ਕੱਲ੍ਹ ਕਲਯੁੱਗ ਦਾ ਪਹਿਰ ਹੈ, ਸਾਰੇ ਸਮਝਦਾਰ ਹੈ। ਕਹਿੰਦਾ ਜੇ ਮੈਂ ਮਾੜੀ ਮੋਟੀ ਵੀ ਗੁੱਸੇ ਵਿੱਚ ਬੇਟੇ ਨੂੰ ਤੁਹਾਡੇ ਨੂੰ ਕੁਝ ਕਹਿ ਦਿੱਤਾ ਤੇ ਤੁਸੀਂ ਪਤਾ ਨਹੀਂ ਕਿਹੜਾ ਹੁਕਮ ਜਾਰੀ ਕਰ ਦੇਣਾ ਤੇ ਇੱਧਰ ਰਾਮ ਨਾਮ ਸੱਤ ਹੋ ਜਾਣੀ ਹੈ। ਕਹਿੰਦਾ ਜੈ ਜੈ। ਰਾਜਾ ਕਹਿੰਦਾ ਐਸੀ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਇਹ ਤੈਨੂੰ ਗੁਰੂ ਸਮਝ ਕੇ ਤੇਰਾ ਆਗਿਆ ਦਾ ਪਾਲਣ ਕਰੂਗਾ, ਇਹਨੂੰ ਗਲੀਚੇ ਬਣਾਉਣੇ ਸਿਖਾ। ਕਹਿੰਦੇ ਫਿਰ ਮੇਰਾ ਪਹਿਲੀ ਸ਼ਰਤ ਹੈ ਰਾਜਾ ਜੀ ਹੁਕਮ। ਕਹਿੰਦੇ ਪਹਿਲੀ ਮੇਰੀ ਸ਼ਰਤ ਹੈ ਵੀ ਇਹ ਮੇਰੇ ਵਾਲੇ ਉਸੇ ਜਗ੍ਹਾ ਤੇ ਹੀ ਰਹੇਗਾ, ਉਹੀ ਖਾਏਗਾ, ਉਹੀ ਪੀਏਗਾ, ਉੱਥੇ ਹੀ ਰਹੇਗਾ, ਰਾਜ ਦਰਬਾਰ ਨੂੰ ਤਿਆਗ ਦੇਗਾ 6 ਮਹੀਨਿਆਂ ਵਾਸਤੇ। ਰਾਜਾ ਕਹਿੰਦਾ ਪੱਕੀ ਗੱਲ ਹੈ। ਬੇਟੇ ਨੂੰ ਕਹਿ ਦਿੱਤਾ ਅੱਜ ਤੋਂ 6 ਮਹੀਨਿਆਂ ਬਾਅਦ ਹੀ ਤੈਨੂੰ ਮਿਲਾਂਗੇ, 6 ਮਹੀਨੇ ਤੂੰ ਆਪਦੇ ਗੁਰੂ ਕੋਲੇ ਲਾਏਗਾ। ਹੁਣ ਅੱਜ ਕੱਲ ਕਿਸੇ ਏਸੀ 'ਚ ਰਹਿਣ ਵਾਲੇ ਬੱਚੇ ਨੂੰ ਕਿਹਾ ਗਿਆ ਹੋਵੇ, ਅੱਜ ਜਿੰਨੇ ਬੱਚੇ ਇੱਧਰ ਬੈਠੇ ਉਹ ਵੀ ਸੁਣ ਲਓ, ਏਸੀ ਵਾਲੇ ਕਿਸੇ ਬੱਚੇ ਨੂੰ ਘਰੇ ਹੋਵੇ ਤੇ ਉਹਨੂੰ ਕਿਹਾ ਗਿਆ ਹੋਵੇ ਨਾ ਤੂੰ ਕੰਮ ਸਿੱਖ ਲਾ, ਵੱਡੀ ਉਮਰ ਦੇ ਬੈਠੇ ਐ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕਿਹਾ ਹੋਵੇ ਨਾ ਤੂੰ ਗੁਰੂ ਸਮਝ ਤੇ ਕਿਸੇ ਤੋਂ ਕੰਮ ਸਿੱਖ ਲਾ, ਐਨੀ ਗੱਲ ਨਹੀਂ ਕੋਈ ਸਹਾਰਦਾ ਕਿਸੇ ਦੀ। ਜੇ ਮੈਂ ਸਹੀ ਕਹਿ ਰਿਹਾ ਤਾਂ ਹੱਥ ਉਠਾ ਕੇ ਦੱਸੋ ਇੱਕ ਵਾਰੀ। ਕੋਈ ਨਹੀਂ ਨਾ ਸਹਾਰਦਾ। ਤੇ ਉਹ ਵੀ ਵਕਤ ਸੀ ਜਦੋਂ ਗੁਰੂ ਤੋਂ ਕੰਮ ਸਿੱਖਣਾ ਹੁੰਦਾ ਸੀ ਤੇ ਗੁਰੂ ਕੁੱਟ ਵੀ ਲੈਂਦਾ ਸੀ, ਗੁਰੂ ਗਰਮੀ 'ਚ ਵੀ ਬਹਾਉਂਦਾ ਸੀ ਤੇ ਭੁੱਖ ਤੇ ਪਿਆਸ ਵੀ ਸਹਿਣੀ ਪੈਂਦੀ ਸੀ, ਫੇਰ ਗੁਰੂ ਵਾਲਾ ਬਣਦਾ ਸੀ ਬੰਦਾ। ਅੱਜ ਵੀ ਇੱਥੇ ਐਸੇ ਬੈਠੇ ਆ ਜਿਨ੍ਹਾਂ ਨੇ ਗੁਰੂਆਂ ਤੋਂ ਮਾਰ ਖਾਧੀ ਹੈ ਆਪਦੇ, ਤੇ ਅੱਜ ਉਹ ਤਰੱਕੀ ਦੇ ਰਾਹ ਤੇ ਬੈਠੇ ਆ। 6 ਮਹੀਨਿਆਂ ਵਾਸਤੇ ਭੇਜ ਦਿੱਤਾ। ਹੁਣ 6 ਮਹੀਨਿਆਂ ਦੇ ਵਿੱਚ ਉਹ ਗਲੀਚੇ ਬਣਾਉਣਾ, ਪਹਿਲੇ ਦਿਨ ਧਾਗੇ ਬਣਾਏ। ਉਹ ਗੁਰੂ ਉਹਦਾ ਸਿਖਾਵੇ ਵੀ ਭਾਈ ਧਾਗੇ ਐਂ ਪਾਉਣੇ ਆ, ਤੰਦ ਐਂ ਪਾਉਣਾ, ਡਿਜ਼ਾਈਨ ਐਂ ਬਣਾਉਣਾ। ਕਰਦੇ ਕਰਾਉਂਦੇ ਪੂਰੇ 3 ਮਹੀਨੇ ਲੱਗ ਗਏ। 3 ਮਹੀਨਿਆਂ ਬਾਅਦ ਇੱਕ ਦਿਨ ਪਿਆਰ ਜਾਗਿਆ ਰਾਜੇ ਨੂੰ। ਰਾਜੇ ਨੇ ਹੁਕਮ ਭੇਜਿਆ ਵੀ ਜਾਓ ਉਹਨੂੰ ਬੁਲਾ ਕੇ ਲੈ ਕੇ ਆਓ। ਗਲੀਚੇ ਵਾਲੇ ਨੂੰ ਬੁਲਾਇਆ। ਸਾਡੀ ਇੱਛਾ ਹੈ, ਕਹਿੰਦੇ ਵੀ ਅਸੀਂ ਬੇਟੇ ਨੂੰ ਮਿਲ ਲਈਏ। ਬਿਲਕੁਲ ਆਓ ਕਹਿੰਦਾ, ਪਰ ਤੁਸੀਂ ਆਪਦਾ ਰਾਜ ਪਾਟ ਛੱਡ ਕੇ ਉੱਥੇ ਮਿਲਣ ਆਓਗੇ। ਕਹਿੰਦੇ ਉਹ ਆਪਦਾ ਰਾਜ ਪਾਟ ਛੱਡ ਕੇ ਆਮ ਆਦਮੀ ਬਣ ਕੇ ਉੱਥੇ ਗਏ। ਉੱਥੇ ਗਏ, ਆਪਦੇ ਬੇਟੇ ਨੂੰ ਵੇਖਿਆ ਤੇ ਪੂਰੀ ਗਰਮੀ ਦੇ ਵਿੱਚ ਪਸੀਨੇ ਨਾਲ ਭਿੱਜਿਆ ਤੇ ਕੰਮ ਕਰ ਰਿਹਾ। ਰਾਜਾ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ। ਆਪਦੇ ਬੱਚਿਆਂ ਨੂੰ ਤੁਸੀਂ ਕੰਮ ਕਰਨ ਦੀ ਆਦਤ ਪਾਓ, ਨਹੀਂ ਤਾਂ ਇੱਕ ਦਿਨ ਤੁਸੀਂ ਹੀ ਪਛਤਾਓਗੇ। ਆਪਦੀਆਂ ਬੇਟੀਆਂ ਨੂੰ ਘਰ ਦਾ ਕੰਮ ਕਰਨਾ ਸਿਖਾਓ, ਨਹੀਂ ਤਾਂ ਇੱਕ ਦਿਨ ਤੁਸੀਂ ਪਛਤਾਓਗੇ। ਆਪਦੇ ਬੱਚਿਆਂ ਦੇ ਹੱਥ ਵਿੱਚ ਕੋਈ ਨਾ ਕੋਈ ਕਲਾ, ਕੋਈ ਨਾ ਕੋਈ ਕੰਮ ਜ਼ਰੂਰ ਉਹਨਾਂ ਨੂੰ ਕਰਨਾ ਸਿਖਾਓ, ਨਹੀਂ ਤੁਸੀਂ ਪਛਤਾਓਗੇ। ਰਾਜਾ ਖੁਸ਼ ਹੋਇਆ, ਰਾਜਾ ਚਲਾ ਗਿਆ। 6 ਮਹੀਨੇ ਬੀਤ ਗਏ। 6 ਮਹੀਨਿਆਂ ਬਾਅਦ ਆਇਆ ਤੇ ਜਿੱਥੇ ਸੱਚ ਪੁੱਛਦੇ ਹੋ ਕੋਲਾ ਤੇ ਹੀਰਾ, ਹੀਰਾ ਕਈ ਵਾਰੀ ਇਹ ਕਲਯੁਗ ਦੇ ਵਿੱਚ ਰਹਿ ਕੇ ਉੱਤੇ ਕਾਲਸ ਲੱਗ ਜਾਂਦੀ ਹੈ, ਫਿਰ ਉਹਨੂੰ ਇਹ ਮੁੜਕਾ, ਇਹ ਪਸੀਨਾ ਆਉਣਾ ਚਾਹੀਦਾ, ਫਿਰ ਹੀਰੇ ਦੀ ਚਮਕ 4 ਗੁਣਾ ਵੱਧ ਜਾਂਦੀ ਹੈ। ਫਿਰ 6 ਮਹੀਨਿਆਂ ਬਾਅਦ ਹੀਰਾ ਬਣ ਕੇ ਆਇਆ ਬਾਹਰ, ਆ ਕੇ ਗੁਰੂ ਨੂੰ ਪ੍ਰਣਾਮ ਕੀਤਾ। ਪ੍ਰਣਾਮ ਕਰਕੇ ਗੁਰੂ ਨੂੰ ਫਿਰ ਗੁਰੂ ਕਹਿੰਦਾ ਚੱਲ। ਫਿਰ ਉਹਦੇ ਬਣੇ ਵੇ 5 ਗਲੀਚੇ, ਉਸ ਬੱਚੇ ਦੇ, ਰਾਜੇ ਦੇ ਬੇਟੇ ਦੇ ਬਣੇ 5 ਗਲੀਚੇ। ਰਾਜ DARBAR ਲੱਗਿਆ, ਰਾਜਾ ਬੈਠਾ ਹੈ ਤੇ ਆ ਕੇ ਸਿਰ ਝੁਕਾ ਕੇ ਗਲੀਚੇ ਲੈ ਕੇ ਇਸ ਤਰ੍ਹਾਂ ਖੜਾ ਹੈ ਕਿ ਰਾਜਾ ਸਾਹਿਬ ਸੇਵਾ ਸਾਡੀ ਪ੍ਰਵਾਨ ਕਰੋ। ਗਲੀਚੇ ਖੋਲ ਕੇ ਵਿਖਾਏ। ਰਾਜੇ ਦਾ ਮਨ ਤ੍ਰਿਪਤ ਹੋ ਗਿਆ ਤੇ ਰਾਜੇ ਨੇ ਹੱਥ ਜੋੜ ਕੇ ਧੰਨਵਾਦ ਕੀਤਾ ਉਸ ਬੰਦੇ ਦਾ। ਕਹਿੰਦੇ ਅੱਜ ਤੋਂ ਬਾਅਦ ਤੈਨੂੰ ਜੀਵਨ ਭਰ ਜਿਸ ਚੀਜ਼ ਦੀ ਜ਼ਰੂਰਤ ਹੈ ਰਾਜ DARBAR ਤੋਂ ਮਿਲੇਗੀ। ਅੱਗੋਂ ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੇਰੀ ਇੰਨੀ ਜ਼ਿੰਮੇਵਾਰੀ ਸੀਗੀ, ਬਸ ਮੈਨੂੰ ਇੱਥੋਂ ਤੱਕ ਅੱਜ ਤੁਸੀਂ ਛੁੱਟੀਆਂ ਦਿਓ, ਮੈਂ ਤੁਹਾਡੇ ਬੇਟੇ ਨੂੰ ਕੰਮ ਸਿਖਾ ਸਕਦਾ ਸੀ, ਸਿਖਾ ਦਿੱਤਾ, ਹੁਣ ਮੈਨੂੰ ਹੋਰ ਕਿਤੇ ਜਾਣ ਦਿਓ। ਰਾਜੇ ਨੇ ਵੀ ਆਗਿਆ ਦੇ ਤੇ ਉਹਨੂੰ ਭੇਜ ਦਿੱਤਾ। ਜੈ ਜੈ।
ਸਹੀ 3 ਮਹੀਨਿਆਂ ਬਾਅਦ ਰਾਜੇ ਦੇ ਦਰਬਾਰ ਦੇ ਵਿੱਚ ਉਸ ਰਾਜ ਤੇ ਦੂਸਰੇ ਰਾਜਿਆਂ ਨੇ ਤਿੰਨਾਂ ਨੇ ਰਲ ਕੇ ਹਮਲਾ ਬੋਲ ਦਿੱਤਾ। ਤਿੰਨਾਂ ਰਾਜਿਆਂ ਨੇ ਰਲ ਕੇ ਉਸ ਰਾਜੇ ਤੇ ਹਮਲਾ ਬੋਲ ਦਿੱਤਾ। ਰਾਜਾ ਕਿਤੇ ਦੂਰ ਗਿਆ ਵਿਆ ਸੀਗਾ। ਹਮਲੇ ਦੇ ਵਿੱਚ ਉਹਦਾ ਬੇਟਾ, ਉਸ ਸੀ ਬੇਟਾ ਜਿਹਨੇ ਗਲੀਚੇ ਦਾ ਕੰਮ ਸਿੱਖਿਆ ਸੀ, ਉਹ ਬੇਟਾ ਉਹਨਾਂ ਦੇ ਹੱਥ ਲੱਗ ਗਿਆ। ਉਹਨਾਂ ਨੇ ਉਸ ਬੇਟੇ ਨੂੰ ਚੱਕ ਕੇ ਆਪਦੇ ਨਾਲ ਲੈ ਗਏ। ਜਦੋਂ ਆਪਦੇ ਨਾਲ ਲੈ ਗਏ, ਕਿਤੇ ਦੂਰ ਜਾ ਕੇ ਉਹਨੂੰ ਇਹੋ ਜਿਹੀ ਜਗ੍ਹਾ ਤੇ ਬਿਠਾ ਦਿੱਤਾ ਜਿੱਥੇ ਕੋਈ ਨਾ ਆਵੇ ਨਾ ਜਾਵੇ। ਔਰ ਰਾਜੇ ਉਹਨੇ ਦੁਸ਼ਮਣ ਰਾਜਿਆਂ ਨੇ ਇਹ ਗੱਲ ਕਹੀ ਕਿ ਤੈਨੂੰ ਤਰਸਾ ਤਰਸਾ ਕੇ ਮਾਰਾਂਗੇ, ਜੇ ਉਦਣ ਤੂੰ ਹੁੰਦਾ ਤੇ ਸ਼ਾਇਦ ਅਸੀਂ ਨਾ ਜਿੱਤ ਸਕਦੇ, ਅਸੀਂ ਨਾ ਤੇਰੇ ਬੇਟੇ ਨੂੰ ਲੈ ਕੇ ਜਾ ਸਕਦੇ, ਪਰ ਤੇਰੀ ਕਿਸਮਤ ਮਾੜੀ ਸੀ ਕਿ ਤੂੰ ਨਹੀਂ ਸੀ ਤੇ ਤੇਰਾ ਬੇਟਾ ਅਸੀਂ ਨਾਲ ਲੈ ਗਏ ਆਂ। ਰਾਜਾ ਰਾਜ ਪਾਠ ਦਾ ਚਾਰਾਂ ਦਾ ਮਾਲਕ ਹੁੰਦੇ ਸੁੰਦੇ ਵੀ ਹੱਥ ਜੋੜ ਕੇ ਪੈਰਾਂ ਦੇ ਵਿੱਚ ਗਿੜਗਿੜਾ ਰਿਹਾ ਹੈ, ਮਾਫੀਆਂ ਮੰਗ ਰਿਹਾ, ਜੋ ਗਲਤੀਆਂ ਹੋ ਗਈਆਂ ਮਾਫ ਕਰ ਦਿਓ, ਪਰ ਮੇਰੇ ਬੇਟੇ ਨੂੰ ਮੇਰੇ ਨਾਲ ਮਿਲਾ ਦਿਓ, ਕਿਉਂਕਿ ਔਲਾਦ ਦਾ ਵਿਛੋੜਾ ਬੰਦਿਆਂ ਤੋਂ ਨਹੀਂ ਝੱਲਿਆ ਜਾਂਦਾ। ਅੱਜ ਕੱਲ੍ਹ ਦੇ ਮਾਂ-ਬਾਪ ਜਦੋਂ ਆਪਦੇ ਬੱਚੇ ਨੂੰ ਬਾਹਰਲੇ ਮੁਲਕ ਭੇਜਦੇ ਆ ਨਾ, ਇਹ ਕੋਈ ਸ਼ੌਂਕ ਪਿੱਛੇ ਨਹੀਂ ਕਈ ਭੇਜ ਰਹੇ, ਕਈ ਤਾਂ ਘਰਾਂ ਦੀਆਂ ਮਜਬੂਰੀਆਂ ਨੂੰ ਲੈ ਕੇ ਭੇਜਦੇ ਪਏ ਆ ਵੀ ਬਾਹਰ ਜਾ ਕੇ ਸੈੱਟ ਹੋ ਜਾਏਗਾ, ਕਮਾਈ ਕਰ ਲੇਗਾ। ਪਰ ਧਾਹਾਂ ਮਾਰ ਕੇ ਰੋਂਦੇ ਆ ਉਸ ਦਿਨ ਜਦੋਂ ਬੱਚੇ ਨੇ ਜਾਣਾ ਹੁੰਦਾ, ਧਾਹਾਂ ਮਾਰ ਕੇ ਰੋਂਦੇ ਆ ਜਿੱਦਣ ਰੱਖੜੀ ਦਾ ਤਿਉਹਾਰ ਆਉਂਦਾ, ਧਾਹਾਂ ਮਾਰ ਕੇ ਰੋਂਦੇ ਆ ਜਿੱਦਣ ਘਰੇ ਕੋਈ ਖੁਸ਼ੀ ਆਉਂਦੀ ਹੈ। ਜਦੋਂ ਸਾਰੇ ਇਕੱਠੇ ਹੋਏ ਹੁੰਦੇ ਆ ਉਦੋਂ ਉਹ ਹੁੰਦਾ ਨਹੀਂਗਾ। ਬੜੀ ਮੁਸ਼ਕਿਲ ਦੀ ਘੜੀ ਹੁੰਦੀ। ਰਾਜਾ ਪਲ ਪਲ ਮਰੇ, ਪਲ ਪਲ ਰੋਵੇ, ਪਲ ਪਲ ਮਰੇ, ਪਲ ਪਲ ਰੋਵੇ। 3 ਸਾਲ ਹੋ ਗਏ। 3 ਸਾਲਾਂ ਬਾਅਦ ਜਿਨ੍ਹਾਂ ਨੇ ਉਹਨੂੰ ਕੈਦ ਵਿੱਚ ਰੱਖਿਆ ਸੀ, ਇੱਕ ਦਿਨ ਬੁਲਾਇਆ ਗਿਆ ਸਾਰੇ ਕੈਦੀਆਂ ਨੂੰ ਤੇ ਉਹਨੂੰ ਵੀ ਬੁਲਾਇਆ ਗਿਆ। ਕਹਿੰਦੇ ਜੀ ਇਹ ਕੋਈ ਕੰਮ ਨਹੀਂ ਕਰਦੇਗੇ, ਇਹ ਸਾਨੂੰ 3 ਸਾਲਾਂ ਦਾ ਇੱਕੋ ਗੱਲ ਕਹਿ ਰਿਹਾ ਵੀ ਮੇਰੇ ਤੋਂ ਕੋਈ ਕੰਮ ਕਰਾ ਲਓ, ਮੇਰੇ ਤੋਂ ਕੋਈ ਕੰਮ ਕਰਾ ਲਓ। ਉਹ ਪੁੱਛ ਲਿਆ, ਜਿਸ ਰਾਜੇ ਨੇ ਕੈਦ ਕੀਤਾ ਸੀ ਉਹ ਕੈਦੀ ਬੱਚੇ ਨੂੰ ਪੁੱਛ ਰਿਹਾ ਵੀ ਤੈਨੂੰ ਕੀ ਕੰਮ ਆਉਂਦਾ? ਕਹਿੰਦਾ ਜੀ ਮੈਂ ਬਿਨਾਂ ਕੰਮ ਤੋਂ ਨਹੀਂ ਰਹਿ ਸਕਦਾ, ਮੇਰੇ ਤੋਂ ਕੋਈ ਕੰਮ ਕਰਾ ਲਓ। ਕਹਿੰਦੇ ਕੀ ਕੰਮ ਆਉਂਦਾ? ਕਹਿੰਦਾ ਜੀ ਮੈਂ ਗਲੀਚੇ ਬਣਾ ਲੈਂਦਾ। ਕਹਿੰਦੇ ਚੱਲ ਸਾਡੇ ਰਾਜ ਦਰਬਾਰ ਵਾਸਤੇ ਗਲੀਚੇ ਬਣਾ। ਜੈ ਜੈ। ਸਾਰਾ ਸਮਾਨ ਲਿਆ ਕੇ ਦਿੱਤਾ, ਧਾਗੇ ਲਿਆ ਕੇ ਦਿੱਤੇ, ਗਲੀਚੇ ਬਣਾਉਣੇ ਸ਼ੁਰੂ ਕਰ ਦਿੱਤੇ। ਕਹਿੰਦਾ ਜੀ ਮੈਂ ਗਲੀਚੇ ਬਣਾਉਂਗਾ ਔਰ ਗਲੀਚੇ ਬਣਾਉਂਗਾ ਤੁਹਾਡੇ ਦਰਬਾਰ ਵਾਸਤੇ, ਬਸ ਤੁਸੀਂ ਮੇਰੇ ਗਲੀਚੇ ਰੱਖੋ, ਮੇਰਾ ਆ ਇੰਨੀ ਸੇਵਾ, ਮੈਂ ਰਹਿਣਾ ਤਾਂ ਤੁਹਾਡੀ ਕੈਦ ਵਿੱਚ ਹੈ ਸਾਰੀ ਉਮਰ, ਮੇਰੇ ਤੋਂ ਕੰਮ ਲੈ ਲਓ, ਮੈਂ ਵਿਹਲਾ ਨਹੀਂ ਰਹਿ ਸਕਦਾ। ਕੰਮ ਕਰਨ ਵਾਲਾ ਬੰਦਾ ਕਦੇ ਵਿਹਲਾ ਨਹੀਂ ਰਹਿ ਸਕਦਾ ਤੇ ਵਿਹਲਾ ਰਹਿਣ ਵਾਲਾ ਬੰਦਾ ਕਦੇ ਕੰਮ ਨਹੀਂ ਕਰ ਸਕਦਾ। ਕੰਮ ਵਿੱਚ ਕੋਈ ਕਮੀ ਨਹੀਂ, ਦੁਕਾਨਦਾਰੀਆਂ 'ਚ ਕੋਈ ਕਮੀ ਨਹੀਂ, ਬੰਦੇ ਦੇ ਨੀਤਾਂ ਵਿੱਚ ਕਮੀ ਹੈ।
ਆਪਦੇ ਕਾਰੋਬਾਰ ਦੇ ਪ੍ਰਤੀ ਜਿਹੜਾ ਬੰਦਾ ਹੀ ਇਮਾਨਦਾਰ ਨਹੀਂ, ਉਹ ਕਿੱਥੋਂ ਕਾਰੋਬਾਰ ਚਲਾ ਲੂਗਾ? ਉਹ ਗਲੀਚੇ ਬਣਾਉਣੇ ਸ਼ੁਰੂ ਕਰ ਦਿੱਤੇ ਉਹਨੇ। ਗਲੀਚੇ ਬਣਾਵੇ, ਬੜੇ ਪਸੰਦ ਹੋਣ, ਉਹਦੇ ਗਲੀਚਿਆਂ ਦੀ ਚਰਚਾ ਹੋਣ ਲੱਗ ਗਈ DARBAR 'ਚ। ਆਖਰਕਾਰ ਉਹਨੇ ਗਲੀਚੇ ਬਣਾ ਬਣਾ ਕੇ ਉੱਥੋਂ ਦੇ ਵਜ਼ੀਰ ਨੂੰ ਆਪਦੇ ਹੱਥ ਵੱਸ ਕਰ ਲਿਆ, ਉੱਥੋਂ ਦੇ ਲੋਕਾਂ ਨੂੰ ਹੱਥ ਵੱਸ ਕਰ ਲਿਆ। ਉਹਦੇ ਗਲੀਚੇ ਅੰਦਰੋਂ ਹੀ ਕੋਈ ਲੈ ਜਿਆ ਕਰੇ, ਉਹਨੂੰ ਪਤਾ ਲੱਗ ਗਿਆ। 1 ਸਾਲ 1.5 ਸਾਲ ਬਾਅਦ ਉਹਨੇ ਗਲੀਚੇ ਬਣਾ ਬਣਾ ਕੇ ਦਿੱਤੇ ਤੇ ਉਹ ਗਲੀਚੇ ਇਸ ਤਰ੍ਹਾਂ ਇੱਕ ਦੂਸਰੇ ਨੂੰ ਜਾਣ ਲੱਗੇ ਕਿ ਦੂਰ ਦੂਰ ਤੱਕ ਉਹਦੇ ਗਲੀਚੇ ਜਾਣ ਲੱਗੇ। ਐਸੇ ਤਰ੍ਹਾਂ ਪਰਮਾਤਮਾ ਨੇ ਕਿਰਪਾ ਕੀਤੀ ਜਦੋਂ ਸਿੱਧੀ ਨੀਅਤ ਹੋਵੇ। ਇੱਕ ਪਰਿਵਾਰ ਨੇ ਕਿਸੇ ਦੀ ਬੇਟੀ ਉੱਥੇ ਸ਼ਾਦੀ ਹੋਈ ਸੀ ਉਸ ਨਗਰ ਦੇ ਵਿੱਚ ਜਿਸ ਨਗਰ ਦਾ ਉਹ ਰਾਜੇ ਦਾ ਬੇਟਾ ਸੀ। ਉਹਨਾਂ ਨੇ ਗਲੀਚਾ ਚੱਕ ਕੇ ਆਪਦੀ ਬੇਟੀ ਨੂੰ, ਔਰ ਜਦੋਂ ਗਲੀਚਾ ਉੱਥੇ ਗਿਆ ਤੇ ਗਲੀਚਾ ਬੜਾ ਪਸੰਦ ਆਇਆ ਪਰਿਵਾਰ। ਉਹ ਕਹਿੰਦੇ ਭਾਈ ਜਿਹੜਾ ਇਹ ਗਲੀਚਾ ਹੈ ਨਾ, ਆਪਣੇ ਤਾਂ ਦੇਖ ਇਹ ਜਿਹਾ ਗਲੀਚਾ ਆਪਣੇ ਘਰਾਂ 'ਚ ਕਿੱਥੇ ਕੱਚੀ ਮਿੱਟੀ ਹੈ ਵਿਛਣਾ, ਆਪਾਂ ਇਹ ਰਾਜਾ ਸਾਹਿਬ ਨੂੰ ਦੇ ਕੇ ਆਉਣੇ ਆ। ਰਾਜਾ ਦੇ DARBAR 'ਚ ਤੇ ਰਾਜਾ ਇਸ ਤਰ੍ਹਾਂ ਸਿਰ ਸਿੱਟ ਕੇ ਬੈਠਾ, ਇਸ ਤਰ੍ਹਾਂ ਸਿਰ ਸਿੱਟ ਕੇ ਬੈਠ ਕੇ ਰੋ ਰਿਹਾ। ਉਹ ਕਹਿੰਦੇ ਮਹਾਰਾਜ ਕੋਈ ਮਿਲਣ ਆਇਆ ਤੇ ਗਲੀਚਾ ਲੈ ਕੇ ਆਇਆ। ਹਜੇ ਗਲੀਚਾ ਹੀ ਸੁਣਿਆ ਸੀ, ਰਾਜਾ ਉੱਠ ਕੇ ਬੈਠ ਗਿਆ। ਜਲਦੀ ਜਲਦੀ ਬੁਲਾ ਕੇ ਲੈ ਕੇ, ਬੁਲਾ ਕੇ ਲੈ ਕੇ ਆਇਆ ਜੀ। ਕਹਿੰਦੇ ਬਸ ਕੋਈ ਸਾਡੇ ਪਰਿਵਾਰ ਚੋਂ ਕਿਤੋਂ ਆਇਆ ਸੀਗਾ ਤੇ ਆ ਲੈ ਲਓ। ਰਾਜੇ ਨੇ ਉਸ ਗਲੀਚੇ ਨੂੰ ਖੋਲ ਕੇ ਵੇਖਿਆ ਤੇ ਹੱਥ ਪਛਾਣ ਲਏ ਕਿ ਇਹ ਗਲੀਚਾ ਮੇਰੇ ਬੇਟੇ ਨੇ ਬਣਾਇਆ। ਹੁਣ ਪਤਾ ਦੱਸੇ ਨਾ ਕਿਉਂਕਿ ਡਰ ਸੀ ਕੋਈ ਮਾਰ ਦਊਗਾ। ਜੈ ਜੈ। ਰਾਜੇ ਨੇ ਗਲੀਚਾ ਸਿੱਧਾ ਕਰਕੇ ਵੇਖਿਆ, ਜਦੋਂ ਗਲੀਚੇ ਨੂੰ ਪੁੱਠਾ ਕਰਕੇ ਵੇਖਿਆ, ਉਸ ਬੇਟੇ ਨੇ ਐਨੀ ਕਲਾ ਸਿੱਖ ਲਈ ਸੀ, ਉਸ ਬੇਟੇ ਨੇ ਐਨੀ ਕਲਾ ਸਿੱਖ ਲਈ ਸੀ ਕਿ ਉੱਪਰੋਂ ਤਾਂ ਗਲੀਚਾ ਨਜ਼ਰ ਆ ਰਿਹਾ ਸੀ ਤੇ ਪਿਛਲੇ ਪਾਸੇ ਉਹਨੇ ਸਾਰਾ ਨਕਸ਼ਾ ਬਣਾਤਾ ਸੀ ਜਿੱਥੇ ਉਹ ਕੈਦ ਹੋਇਆ ਸੀ। ਰਾਜਾ ਆਪਦੀ ਸੈਨਾ ਲੈ ਕੇ ਗਿਆ ਤੇ ਆਪਦੇ ਬੇਟੇ ਨੂੰ ਰਿਹਾ ਕਰਾ ਕੇ ਲਿਆਇਆ ਤੇ ਉਹਦੇ ਵੀ ਰਾਜ ਤੇ ਰਾਜ ਕੀਤਾ। ਅੱਜ ਤੁਸੀਂ ਵੀ ਕੋਈ ਕੰਮ ਸਿੱਖ ਲਓ, ਪਤਾ ਨਹੀਂ ਤੁਹਾਡੇ ਕਿੱਥੇ ਕੰਮ ਆਊਗਾ। ਕੋਈ ਕਲਾ ਸਿੱਖ ਲਓ, ਤੁਹਾਡੇ ਕਿੱਥੇ ਕੰਮ ਆਊਗੀ। ਨਾ ਵਿਹਲੇ ਰਿਹਾ ਕਰੋ। ਜੈ ਜੈ। ਦੇਖੋ ਮਹਿਸੂਸ ਕਰੋਗੇ ਗੱਲਾਂ ਸਾਡੀਆਂ, ਪਰ ਕੀ ਕਰੀਏ, ਸੱਚੀਆਂ। ਜੈ ਜੈ। ਪਰਮਾਤਮਾ ਉਸ ਬੰਦੇ ਤੇ ਕਿਰਪਾ ਕਰਦਾ ਹੈ ਜਿਹੜਾ ਬੰਦਾ ਉਹਦੇ ਦਿੱਤੇ ਵੇ ਕਾਰੋਬਾਰ ਨੂੰ ਸਮਝਦਾ ਹੈ। ਅੱਜ ਤੋਂ ਬਾਅਦ ਆਪਦੇ ਬੱਚਿਆਂ ਨੂੰ ਜ਼ਰੂਰ ਕੁਛ ਨਾ ਕੁਛ ਸਿਖਾਇਓ। ਜੈ ਜੈ।